ਹੀ ਜ਼ਿਲ੍ਹੇ ਦੀ ਸੀਨੀਅਰ ਟੀਮ ਯੂਥ ਦੇ ਆਗੂ ਸਾਹਿਬਾਨ ਚੌਦਾਂ ਸਥਿਤੀ ਤੇਜਪਾਲ ਬਾਰਾਂ ਬੇਨਤੀ ਕਰਦਾ ਹੈ, ਉਹ ਆ ਕੇ ਆਪਣੇ ਵਿਚਾਰੇ ਪ੍ਰਗਟ ਕਰਨ।
ਨੇੜੇ ਆ ਜਾਓ, ਆਏ
ਹਾਂ ਸੁਖਬੀਰ ਜੀ, ਤੁਸੀਂ ਅੱਜ ਪਹੁੰਚੇ ਹੋ ਮਲੋਟ ਮੀਟਿੰਗ ਲੈਣ ਲਈ, ਕੀ ਅੱਜ ਦਾ ਮੇਨ ਮੁੱਦਾ ਕੀ ਹੈ ਜੀ?
ਸੀ ਮਾਘੀ ਦੀ ਕਾਨਫਰੰਸ ਜਿਹੜੀ ਹਰ ਸਾਲ ਅਸੀਂ ਕਰਦੇ ਹਾਂ, ਇਸ ਸਾਲ ਅਸੀਂ ਦੋ ਕਾਨਫਰੰਸ ਕਰ ਰਹੇ ਹਾਂ। ਇੱਕ ਮਾਈ ਭਾਗੋ ਨੂੰ ਸਮਰਪਿਤ ਇਸਤਰੀ ਸੰਮੇਲਨ ਕਰ ਰਹੇ ਹਾਂ ਜਿਹੜਾ ਮੁਕਤਸਰ ਸਾਹਿਬ ਬਾਰਾਂ ਤਰੀਕ ਨੂੰ, ਤੇ ਚੌਦਾਂ ਤਰੀਕ ਨੂੰ ਆਪਣੀ ਟ੍ਰੈਡੀਸ਼ਨਲ ਕਾਨਫਰੰਸ। ਸੁਬਹ ਸਾਰੇ ਵਰਕਰਾਂ ਨਾਲ ਮੀਟਿੰਗ ਕੀਤੀ ਕਿ ਆਪਾਂ ਵੱਧ ਚੜ੍ਹ ਕੇ ਆਪਾਂ ਕਾਨਫਰੰਸ ਨੂੰ ਕਾਮਯਾਬ ਕਰੀਏ।
ਤੁਸੀਂ ਜੋ ਮੀਟਿੰਗ ਲਈ ਸੀ ਕੱਲ, ਉਹਦਾ ਸਰ ਕੱਲ ਮੀਟਿੰਗ ਦਾ ਮੇਨ ਪਰਪਸ ਕੀ ਸੀ ਕੋਰ ਮੀਟਿੰਗ ਦਾ?
ਮੈਂ ਕੋਰ ਕਮੇਟੀ ਦੇ ਵਿੱਚ ਇੱਕ ਤਾਂ ਅਸੀਂ ਯਾਤਰਾ ਸ਼ੁਰੂ ਕਰ ਰਹੇ ਹਾਂ ਪੰਜਾਬ ਨੂੰ ਬਚਾਉਣ ਦੀ।
ਜੀ।
ਜੋ ਹਾਲਾਤ ਪਿਛਲੇ ਸੱਤ ਸਾਲ 'ਚ, ਪਹਿਲੇ ਕਾਂਗਰਸ ਨੇ ਪੰਜ ਸਾਲ ਪੰਜਾਬ ਨੂੰ ਦਬਾ ਬਰਬਾਦ ਕਰਤਾ ਤੇ ਹੁਣ ਇਹਨਾਂ ਨੇ ਤਾਂ ਜਮਾਂ ਹੀ ਤਬਾਹੀ ਲਿਆਂਦੀ ਆ ਆਪ ਵਾਲੇ ਨੇ। ਸੋ ਪੰਜਾਬ ਨੂੰ ਬਚਾਉਣ ਵਾਸਤੇ ਅਸੀਂ ਹਰ ਅਸੈਂਬਲੀ ਹਲਕੇ ਜਾਵਾਂਗੇ ਕਿ ਲੋਕ ਲਹਿਰ ਪੈਦਾ ਕਰਾਂਗੇ ਕਿ ਜੇ ਪੰਜਾਬ ਨੂੰ ਬਚਾਉਣਾ ਹੈ, ਪੰਜਾਬ ਦੀ ਖੇਤਰੀ ਪਾਰਟੀ ਨੂੰ ਬਚਾ ਲਓ, ਖੇਤਰੀ ਪਾਰਟੀ ਨੂੰ ਤਗੜਾ ਕਰ ਦਿਓ ਤਾਂ ਪੰਜਾਬ ਬਚੂਗਾ।